ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਨਾਲ ਟਾਈਮ ਟੂ ਟਾਈਮ ਡਿਸਕਸ ਕਰਦੇ ਰਹਿੰਦੇ ਹਾਂ। ਸੋ ਤੁਸੀਂ ਇਸ ਚੈਨਲ ਦੇ ਨਾਲ ਰੈਗੂਲਰ ਜੁੜ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਸਾਥੀਆਂ ਨਾਲ ਜਰੂਰ ਸ਼ੇਅਰ ਕਰ ਦਿਓ। ਸੋ ਬਜ਼ੁਰਗਾਂ ਤੇ ਪੈਨਸ਼ਨਸ ਦੇ ਨਾਲ ਦੋ ਤਰ੍ਹਾਂ ਦੀਆਂ ਖਬਰਾਂ ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰੂੰਗੀ। ਸਭ ਤੋਂ ਪਹਿਲਾਂ ਕਾਫੀ ਜ਼ਿਆਦਾ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਸਵਾਲ ਨੇ ਕਿ ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਜੋ 58 ਸਾਲ ਤੋਂ ਉਹਨਾਂ ਨੂੰ ਮਿਲਦੀ ਹੈ ਓਲਡ ਪੈਨਸ਼ਨ, 2500 ਹੋਈ ਹੈ ਜਾਂ ਨਹੀਂ ਹੋਈ। ਸੋ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਸਰਵੇ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਾਫੀ ਜਿਹੜੇ ਕੈਂਡੀਡੇਟ ਐਲੀਜੀਬਲ ਨਹੀਂ ਹੈਗੇ, ਉਹਨਾਂ ਨੂੰ ਉਹਨਾਂ ਦੇ ਵਿੱਚੋਂ ਕੱਢ ਦਿੱਤਾ ਗਿਆ, ਜਾਂ ਜਿਹੜੇ ਵੱਧ ਪੈਨਸ਼ਨ ਲੈ ਰਹੇ ਸੀ, ਜਿਹੜੇ 1500 ਲੈ ਰਹੇ ਸੀ, ਬਟ ਉਹਨਾਂ ਕੋਲੇ ਜ਼ਮੀਨ ਸੀਗੀ, ਉਹ ਸਾਰੀ ਵੈਰੀਫਿਕੇਸ਼ਨ ਹੋਈ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤਾਂ ਉਹ ਜਿਹੜਾ ਕੰਮ ਚੱਲ ਰਿਹਾ ਵਿਭਾਗ ਵੱਲੋਂ। ਤੇ 2500 ਪੈਨਸ਼ਨ ਦਾ ਜਿਹੜਾ ਸਵਾਲ ਹੈ ਵੀ ਨੈਕਸਟ ਜਿਹੜੇ ਮੰਥ ਹੈ, ਉਹਦੇ ਵਿੱਚੋਂ ਆਪਾਂ ਨੂੰ ਜਿਹੜੀ ਪੈਨਸ਼ਨ ਆਊਗੀ, ਉਹਦੇ ਆਉਣ ਤੋਂ ਬਾਅਦ ਪਤਾ ਲੱਗ ਜੂਗਾ, ਕਿਉਂਕਿ ਪੂਰਾ ਜਿਹੜਾ ਇਹਦੇ ਉੱਪਰ ਕੰਮ ਪੰਜਾਬ ਸਰਕਾਰ ਕਰ ਰਹੀ ਹੈ। ਸੈਕਿੰਡ ਸੀਗਾ ਪੈਨਸ਼ਨਰਸ ਜੋ ਚਾਹੇ ਬਜ਼ੁਰਗ ਨੇ, ਚਾਹੇ ਜਿਨ੍ਹਾਂ ਨੇ ਸਰਵਿਸ ਕੀਤੀ ਹੈ, ਚਾਹੇ ਨਹੀਂ ਸਰਵਿਸ ਕੀਤੀ, ਜਾਂ ਜਿਹੜੇ ਘਰਾਂ ਦੇ ਵਿੱਚ ਹੀ ਰਹਿੰਦੇ ਆ, ਉਹਨਾਂ ਦੇ ਨਾਲ ਸੰਬੰਧਿਤ ਇੱਕ ਖਬਰ ਸੀ ਕਿ ਹੈਲਥ ਨੂੰ ਲੈ ਕੇ ਸੀ ਉਹਨਾਂ ਦੇ ਨਾਲ, ਕਿ 65 ਸਾਲ ਤੋਂ ਬਾਅਦ ਸਾਡਾ ਹੈਲਥ ਇੰਸ਼ੋਰੈਂਸ ਬਹੁਤ ਘੱਟ ਹੁੰਦਾ ਹੈ, ਹੁੰਦਾ ਹੀ ਨਹੀਂ, ਕਿਉਂਕਿ ਇਸ ਲੈਵਲ 'ਤੇ ਆ ਕੇ ਬਿਮਾਰੀਆਂ ਵੀ ਜ਼ਿਆਦਾ ਲੱਗ ਜਾਂਦੀਆਂ ਨੇ, ਤਾਂ ਉੱਥੇ ਜ਼ਿਆਦਾ ਲੋੜ ਹੁੰਦੀ ਹੈ ਤੁਹਾਡੀ ਹੈਲਥ ਇੰਸ਼ੋਰੈਂਸ ਦੀ, ਅਤੇ ਕਈ ਵਿਭਾਗਾਂ ਦੇ ਵਿੱਚ ਪੈਨਸ਼ਨ ਨਹੀਂ ਹੈਗੀ, ਤਾਂ ਉਹਨਾਂ ਮੁਲਾਜ਼ਮਾਂ ਨੂੰ ਵੀ ਨਹੀਂ ਸਰਕਾਰ ਵੱਲੋਂ ਕੋਈ ਸਹੂਲਤ ਹੁੰਦੀ। ਸੋ ਕੁਛ ਕੁ ਹੈਲਥ ਜੋ ਸਾਡੀ ਇੰਡੀਅਨ ਰੈਗੂਲੇਟਰੀ ਹੈ, ਉਹਨਾਂ ਵੱਲੋਂ ਕਾਫੀ ਨਿਯਮ ਹੁਣ ਚੇਂਜ ਹੋ ਚੁੱਕੇ ਹੈ ਕਿ ਹੁਣ ਤੁਸੀਂ ਜਿਹੜਾ ਸਿਹਤ ਬੀਮਾ ਕਰਵਾ ਸਕਦੇ ਹੋ 65 ਸਾਲ ਤੋਂ ਉੱਪਰ, ਤਾਂ ਤੁਹਾਨੂੰ ਵੀ ਬਾਕੀ ਜਿਵੇਂ ਆਪਾਂ ਨੂੰ ਮਿਲਦਾ ਕਿ ਅਸੀਂ ਪਹਿਲਾਂ ਬੀਮਾ ਕਰਵਾਇਆ ਹੁੰਦਾ ਸਿਹਤ ਦਾ, ਤਾਂ ਉਹਦੇ ਵਿੱਚ ਕੋਈ ਬਿਮਾਰੀ ਆਉਂਦੀ ਹੈ ਤਾਂ ਸਾਨੂੰ ਉਹਦਾ ਜਿਹੜਾ ਪੇ ਕੀਤਾ ਜਾਂਦਾ ਸਰਕਾਰਾਂ ਵੱਲੋਂ। ਸੋ ਇਹ ਜਿਹੜੀ ਚੀਜ਼ ਹੈਗੀ ਹੈ ਕਿ ਹੁਣ 65 ਸਾਲ ਤੋਂ ਉੱਪਰ ਦੇ ਬਜ਼ੁਰਗ ਹੈ, ਉਹ ਇਹਦਾ ਲਾਭ ਲੈ ਸਕਦੇ ਆ। ਅਤੇ ਇਹਦੇ ਵਿੱਚ ਹੋਰ ਵੀ ਕਾਫੀ ਸੋਧ ਹੋਈ ਹੈ ਕਿ 8 ਸਾਲ ਤੋਂ ਕੁਛ ਬਿਮਾਰੀਆਂ ਨੂੰ ਕਵਰ ਕੀਤਾ ਜਾਂਦਾ ਸੀ, ਤਾਂ ਕੁਛ ਬਿਮਾਰੀਆਂ ਨੂੰ ਕਵਰ ਨਹੀਂ ਕੀਤਾ ਜਾਂਦਾ ਸੀ, ਉਹਨਾਂ ਨੂੰ ਵੀ ਵਿੱਚ ਲੈ ਲਿਆ ਗਿਆ। ਅਤੇ 8 ਸਾਲ ਤੱਕ ਤੁਸੀਂ ਕਲੇਮ ਨਹੀਂ ਕਰ ਸਕਦੇ ਸੀ, ਹੁਣ ਉਹਦਾ ਸਮਾਂ ਵੀ ਘਟਾ ਕੇ 5 ਸਾਲ ਕਰ ਦਿੱਤਾ ਗਿਆ। ਸੋ ਇਹਦੀ ਪ੍ਰੋਪਰ ਜਿਹੜੀ ਜਾਣਕਾਰੀ ਹੈ, ਤੁਹਾਨੂੰ ਮੈਂ ਪਹਿਲਾਂ ਇੱਕ ਵੀਡੀਓ ਬਣਾ ਕੇ ਦਿੱਤੀ ਹੋਈ ਹੈ, ਤੁਸੀਂ ਪਲੇਲਿਸਟ ਜਾਂ ਵੀਡੀਓ ਦੇ ਵਿੱਚ ਆ ਕੇ ਪੁਰਾਣੀ ਹਿਸਟਰੀ 'ਚ ਦੇਖ ਸਕਦੇ ਹੋ। ਸੋ ਅੱਜ ਦੀ ਜਿਹੜੀ ਖਬਰ ਸੀ, ਉਹ ਬਜ਼ੁਰਗਾਂ ਦੀ 2500 ਪੈਨਸ਼ਨ ਦੇ ਨਾਲ ਸੀ ਕਿ ਉਹਨਾਂ ਦੇ ਉੱਪਰ ਜਿਹੜਾ ਕੰਮ ਚੱਲ ਰਿਹਾ ਤੇ ਜਿਹਦੇ ਵਿੱਚ ਫੇਕ ਡਾਟਾ ਕੱਢ ਕੇ ਜਿਹੜੀ ਹੁਣ ਤੁਹਾਡੀ ਨੈਕਸਟ ਜਿਹੜੇ ਮੰਥ ਹੈ, ਉਹਨਾਂ ਦੇ ਵਿੱਚੋਂ 2500 ਪੈਨਸ਼ਨ ਆਊਗੀ। ਸੋ ਬਾਕੀ ਜਿਹੜੇ ਪੈਨਸ਼ਨਰਸ ਹੈਗੇ ਆ, ਉਹਨਾਂ ਦੀ ਸਿਹਤ ਬੀਮੇ ਨੂੰ ਲੈ ਕੇ ਆ ਕਿ 65 ਸਾਲ ਤੋਂ ਉੱਪਰ ਉਹ ਵੀ ਆਪਣਾ ਬੀਮਾ ਕਰਵਾ ਕੇ ਬਿਮਾਰੀਆਂ ਤੋਂ ਬਚ ਸਕਦੇ ਆ ਤੇ ਆਪਣਾ ਬਣਦਾ ਇਲਾਜ ਕਰਾ ਸਕਦੇ ਆ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਮੁਲਾਜ਼ਮ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।